ਕੱਲ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਸੀਗਾ ਤੇ ਸਾਡੇ ਮਾਨ ਸਾਹਿਬ ਜੀ ਉਹ ਲਾਈਵ ਹੋ ਰਹੇ ਸੀ ਤੇ ਜਾ ਕੇ ਵਿਖਾ ਰਹੇ ਸੀ, ਸਭ ਉਹਨਾਂ ਨੇ ਲਿਖਤਾ ਸੀ। ਪਰ ਮੈਂ ਇਹ ਕਹਿਣਾ ਕਿ ਅੱਜ ਸਾਨੂੰ ਉਹਨਾਂ ਦੀਆਂ ਮੂਰਤੀਆਂ ਅੱਗੇ ਜਾ ਕੇ ਸਲੂਟ ਨਹੀਂ ਮਾਰਨੇ ਚਾਹੀਦੇ, ਸਾਨੂੰ ਆਪਦੇ ਮੂੰਹ ਤੇ ਥੱਪੜ ਮਾਰਨੇ ਚਾਹੀਦੇ ਆ। ਇਹ ਮਾਨ ਸਾਹਿਬ, ਮੈਂ ਤੁਹਾਨੂੰ ਨਹੀਂ ਕਹਿ ਰਿਹਾ, ਇਹ ਅੱਜ ਮੈਂ ਸਾਰੇ ਲੋਕਾਂ ਨੂੰ ਕਹਿ ਰਿਹਾ। ਤਾਂ ਕਹਿ ਰਿਹਾ ਕਿ ਜਿਨ੍ਹਾਂ ਨੇ ਆਪ ਦੀ ਜਾਨ ਕੁਰਬਾਨ ਕਰਤੀ ਦੇਸ਼ ਦੇ ਲੋਕਾਂ ਵਾਸਤੇ ਤੇ ਜਿਨ੍ਹਾਂ ਦੇ ਨਾਲ ਲੜੇ ਸੀਗੇ, ਅੱਜ ਉਹਨਾਂ ਦੇ ਕੋਲ ਜਾ ਕੇ ਸਾਡੇ ਨੌਜਵਾਨ ਦੋ ਡੰਗ ਦੀ ਰੋਟੀ ਮੰਗਣ ਜਾਂਦੇ ਉਹਨਾਂ ਦੇ ਕੋਲੋਂ ਤੇ ਅੱਜ ਉਹਨਾਂ ਕੋਲੋਂ ਰੋਟੀ ਮੰਗਦੇ ਫਿਰਦੇ ਆ। ਇਸ ਕਰਕੇ ਸਾਨੂੰ ਆਪਦੇ ਮੂੰਹ ਤੇ ਖੁਦ ਨੂੰ ਥੱਪੜ ਮਾਰਨੇ ਚਾਹੀਦੇ ਆ ਕਿ ਭਾਈ ਊਧਮ ਸਿੰਘ ਜੀ, ਸ਼ਹੀਦ ਊਧਮ ਸਿੰਘ ਜੀ, ਅਸੀਂ ਮਾਫੀ ਚਾਹੁੰਦੇ ਆ ਕਿ ਜਿਨ੍ਹਾਂ ਦੇ ਨਾਲ ਤੁਸੀਂ ਲੜਾਈ ਲੜੀ, ਜਿਨ੍ਹਾਂ ਤੋਂ ਤੁਸੀਂ ਬਦਲੇ ਲੈਂਦੇ ਸੀ, ਜਿਨ੍ਹਾਂ ਨੂੰ ਦੇਸ਼ ਦੇ ਵਿੱਚੋਂ ਕੱਢਣ ਵਾਸਤੇ ਤੁਸੀਂ ਜੰਗਾਂ ਲਾਉਣ ਤੱਕ ਗਏ ਆ, ਪਰ ਅੱਜ ਸਾਡੀਆਂ ਨੀਤੀਆਂ ਮਾੜੀਆਂ, ਸਰਕਾਰਾਂ ਦੀਆਂ ਨੀਤੀਆਂ ਮਾੜੀਆਂ ਤੇ ਅਸੀਂ ਵੀ ਨੀਤੀਆਂ ਮਾੜੀ ਵਾਲਿਆਂ ਨੂੰ ਵੋਟਾਂ ਪਾ ਦਿੰਨੇ ਆ। ਅਸੀਂ ਤੇਰੇ ਦੋਸ਼ੀ ਆ, ਸਾਨੂੰ ਜਿਹੜਾ ਮਰਜ਼ੀ ਜਿਹੜੀ ਸਜ਼ਾ ਲਾ ਦੇ। ਪਰ ਅਫਸੋਸ ਦੀ ਗੱਲ ਇਹ ਆ, ਜਿਵੇਂ ਫਿਲਮਾਂ ਦੇ ਵਿੱਚ ਚੰਗੇ ਮੰਤਰੀ ਜਿਹੜੇ ਫਿਲਮਾਂ 'ਚ ਬਣੇ ਹੁੰਦੇ ਆ, ਉਹ ਜਾ ਕੇ ਸ਼ਹੀਦੀ ਵਾਲੇ ਦਿਨ ਸਲੂਟ ਮਾਰਦੇ ਆ, ਭਾਸ਼ਣ ਦਿੰਦੇ ਆ, ਪਰ ਉਹ ਭਾਸ਼ਣ ਕਿਸੇ ਕੰਮ ਦਾ ਨਹੀਂਗਾ, ਕਿਉਂਕਿ ਸਾਡੇ ਜਿਹੜੇ ਨੌਜਵਾਨ ਅੱਜ ਨਸ਼ੇ 'ਚ ਤਬਾਹ ਹੋ ਰਹੇ ਆ। ਅਸੀਂ ਖੁਦ ਕਹਿੰਦੇ ਹੁੰਨੇ ਆ ਕਿ ਸ਼ਰਾਬ ਜੇਕਰ ਨਾ ਵਿਕੂਗੀ, ਜੇਕਰ ਸ਼ਰਾਬ ਦੇ ਠੇਕੇ ਨਾ ਚੱਲਣਗੇ, ਤਾਂ ਸਾਡੀ ਜਿਹੜੀ ਸਰਕਾਰ ਆ ਉਹ ਘਾਟੇ 'ਚ ਜਾਂਦੀ ਆ। ਐਦੋਂ ਉੱਤੇ ਅਸੀਂ ਉਹਨਾਂ ਦੇ ਦੋਸ਼ੀ ਕੀ ਹੋ ਸਕਦੇ ਆ? ਸਾਡੀਆਂ ਸਰਕਾਰਾਂ ਹੋਣ, ਸਾਡੇ ਚੁਣੇ ਨੁਮਾਇੰਦੇ ਹੋਣ, ਉਹ ਸਾਨੂੰ ਫੈਕਟਰੀਆਂ ਲਾ ਕੇ ਨਾ ਦੇ ਸਕਣ, ਚੰਗੀਆਂ ਫੈਕਟਰੀਆਂ, ਔਰ ਜਿਹੜੇ ਸਾਡੇ ਹੀ ਮੰਤਰੀ ਫਸਲਾਂ ਚੰਗੀਆਂ ਨਾ ਕਰਾ ਸਕਦੇ ਹੋਣ, ਔਰ ਸਾਡੇ ਜਿਹੜੇ ਮੰਤਰੀ ਆ ਮਜ਼ਦੂਰਾਂ ਨੂੰ ਹੱਕ ਨਾ ਦੇ ਸਕਦੇ ਹੋਣ। ਅੱਜ ਸਾਡੇ ਦੇਸ਼ ਦੇ ਵਿੱਚ, ਸਾਡਾ ਹੀ ਦੇਸ਼ ਆ, ਅਸੀਂ ਇੱਥੇ ਜਨਮ ਲਿਆ। ਮੇਰੀ ਜਿਹੜਾ ਕਹਿ ਲਓ ਪੰਦਰਾਂ ਅਗਸਤ ਉੱਨੀ ਸੌ ਨੜਿਨਵੇਂ ਦੇ ਵਿੱਚ ਮੇਰਾ ਡੇਟ ਆਫ ਬਰਥ ਆ, ਪੰਦਰਾਂ ਅਗਸਤ ਇਹ ਦੇਸ਼ ਦੇ ਵਿੱਚ ਮੇਰਾ ਜਨਮ ਹੋਇਆ, ਪਰ ਜਿਨ੍ਹਾਂ ਮਕਾਨਾਂ ਦੇ ਵਿੱਚ ਅਸੀਂ ਰਹਿ ਰਹੇ ਆ ਉਹ ਲਾਲ ਲਕੀਰ ਚ ਆਉਂਦੇ ਆ। ਤੇ ਤੁਸੀਂ ਇੱਕ ਗੱਲ ਦੱਸੋ ਉਹ ਭਰਾਵੋ, ਉਹਨਾਂ ਨੇ ਤਾਂ ਸਾਡੇ ਸਾਡਾ ਹੀ ਦੇਸ਼ ਸਾਡੇ ਨਾਮ ਕਰਨ ਵਾਸਤੇ, ਫਿਰ ਤੋਂ ਕਹਿਣਾ, ਜ਼ਿੰਦਗੀਆਂ ਤਬਾਹ ਕਰ ਲੀਆਂ, ਸ਼ਹੀਦ ਹੋ ਗਏ ਤੁਹਾਡੇ ਬੱਚਿਆਂ ਵਾਸਤੇ। ਤੇ ਅੱਜ ਸਾਡੇ ਮੰਤਰੀ ਕੱਲੇ ਉਹਨਾਂ ਨੂੰ ਸਲੂਟਾਂ ਵਾਸਤੇ ਹੀ ਰੱਖਦੇ ਆ ਜਾਂ ਉਹਨਾਂ ਦਾ ਸਕੂਲ ਖੋਲ ਲੈਂਦੇ ਉਹਨਾਂ ਦੇ ਨਾਮ ਤੇ, ਪਰ ਸਿੱਖਿਆ ਤੋਂ ਸਾਡੇ ਦੇਸ਼ ਦੇ ਬੱਚੇ ਜਿਹੜੇ ਅੱਜ ਵਾਂਝੇ ਰਹਿ ਰਹੇ ਆ। ਆ ਅੱਜ ਉਹਨਾਂ ਦੀ ਦੇਸ਼ ਦੇ ਲੋਕ, ਅੱਜ ਭਗਤ ਸਿੰਘ ਹੋਰਾਂ ਦੇ ਦੇਸ਼ ਦੇ ਲੋਕ ਆ ਜਿਹੜੇ, ਉਹ ਬਿਨਾਂ ਰੁਜ਼ਗਾਰ ਤੋਂ ਮਰੀ ਜਾਂਦੇ ਆ। ਅੱਜ ਉਹਨਾਂ ਦੀ ਦੇਸ਼ ਦੇ ਲੋਕ ਦੋ ਡੰਗ ਦੀ ਰੋਟੀ ਪਿੱਛੇ ਉਹਨਾਂ ਦੇ ਕੋਲ ਜਾਂਦੇ ਆ ਜਿਨ੍ਹਾਂ ਕੋਲੋਂ ਉਹ ਬਦਲੇ ਲੈਣ ਗਏ ਸੀ, ਤੇ ਉਹਨਾਂ ਦੀਆਂ ਜਾ ਕੇ ਅੱਜ ਗੁਲਾਮੀਆਂ ਕਰਦੇ ਫਿਰਦੇ ਆ। ਤੇ ਅਸੀਂ ਉਹਨਾਂ ਨੂੰ ਸਲੂਟ ਮਾਰਨ ਜੋਗਰੇ ਨਹੀਂ ਹੈਗੇ, ਅਸੀਂ ਨੀਵੀਆਂ ਪਾ ਕੇ ਖੜਨ ਜੋਗਰੇ ਉਹਨਾਂ ਅੱਗੇ ਕਿ ਅਸੀਂ ਬਹੁਤ ਗਲਤ ਆ, ਅਸੀਂ ਗਲਤ ਕਰੀ ਜਾਂਦੇ ਆ, ਕਿ ਵਾਕਈ ਅਸੀਂ ਤਾਂ ਬਚਾਉਣਾ ਸੀ। ਇੱਕ ਤੁਹਾਡੀ ਸੋਚ ਸੀਗੀ ਕਿ ਤੁਸੀਂ ਆਪਦੀਆਂ ਜ਼ਿੰਦਗੀਆਂ ਕੁਰਬਾਨ ਕਰਤੀਆਂ। ਅੱਜ ਸਾਡੀ ਸੋਚ ਆ, ਅਸੀਂ ਲੋਕਾਂ ਦੀ ਜ਼ਿੰਦਗੀ ਕੁਰਬਾਨ ਕਰੀ ਜਾਂਦੇ ਆ, ਅਸੀਂ ਲੋਕਾਂ ਦੇ ਬੱਚੇ ਚਿੱਟੇ 'ਚ ਤਬਾਹ ਕਰੀ ਜਾਂਦੇ ਆ, ਅਸੀਂ ਬੰਦ ਨਹੀਂ ਕਰਾ ਸਕਦੇ, ਸਾਡੇ ਹੱਥਾਂ ਦੇ ਵਿੱਚ ਪਾਵਰ ਆ, ਅਸੀਂ ਅੱਜ ਬਿਜ਼ਨਸਮੈਨਾਂ ਦੇ ਹੱਥਾਂ 'ਚ ਹੋਏ ਫਿਰਦੇ ਆ। ਊਧਮ ਸਿੰਘ ਜੀ, ਅਸੀਂ ਤੁਹਾਡੇ ਕੋਲੋਂ ਮਾਫੀ ਚਾਹੁੰਦੇ ਆ, ਸਾਡੀ ਦੋਨੇ ਹੱਥ ਜੋੜ ਕੇ ਮਾਫੀ ਅਸੀਂ ਮੰਗਦੇ ਆ, ਸਾਨੂੰ ਮਾਫ ਕਰੋ। ਇਹਨਾਂ ਗੱਲਾਂ ਦੀ ਅਸੀਂ ਮਾਫੀ ਮੰਗਣੀ ਆ, ਅਸੀਂ ਉਹਨਾਂ ਤੋਂ ਮਾਫੀ ਨਹੀਂ ਮੰਗ ਰਹੇ, ਉਲਟਾ ਜਾ ਕੇ ਉਹਨਾਂ ਨੂੰ ਸਲੂਟ ਮਾਰ ਰਹੇ ਆ। ਕਿਹੜੇ ਮੂੰਹ ਨਾਲ? ਕੀ ਆਪਣੀ ਸੋਚ ਉਹਨਾਂ ਵਰਗੀ ਹੈਗੀ ਅੱਜ? ਫਿਰ ਤੋਂ ਮੈਂ ਗੱਲ ਇਹ ਕਹੂੰਗਾ ਕਿ ਅੱਜ ਉਹਨਾਂ ਦਾ ਜਿਹੜਾ ਉਹਨਾਂ ਨੇ ਦੇਸ਼ ਆਜ਼ਾਦ ਕਰਾਇਆ, ਉਸ ਦੇਸ਼ ਦੇ ਵਿੱਚ ਲੋਕ ਇਲਾਜ ਕਰਾਉਣ ਵਾਸਤੇ ਗਰੀਬ ਵਿਅਕਤੀ, ਚਾਹੇ ਉਹ ਐਸਸੀ ਬੀਸੀ ਜਨਰਲ ਕੋਈ ਹੋਣ, ਚਾਹੇ ਉਹ ਪੰਜਾਬ ਦੇ ਵਿੱਚ ਹੋਣ, ਚਾਹੇ ਉਹ ਪੰਜਾਬ ਤੋਂ ਬਾਹਰ ਹੋਣ, ਹੈ ਤਾਂ ਉਹਨਾਂ ਦੇ ਦੇਸ਼ ਦੇ, ਅੱਜ ਉਹ ਇਲਾਜ ਕਰਾਉਣ ਵਾਸਤੇ ਐਨ ਜੀ ਓ ਨੂੰ ਬੁਲਾਉਂਦੇ ਆ, ਹੱਥ ਜੋੜ ਕੇ ਵੀਡੀਓ ਪਵਾਉਂਦੇ ਆ ਕਿ ਸਾਡੇ ਕੋਲ ਇਲਾਜ ਨੂੰ ਪੈਸੇ ਹੈ ਨਹੀਂ, ਸਾਡਾ ਇਲਾਜ ਕਰਵਾ ਦਿੱਤਾ ਜਾਵੇ। ਪਰ ਉਹਨਾਂ ਦੇ ਸ਼ਹੀਦੀ ਦਿਹਾੜਿਆਂ ਤੇ, ਉਹਨਾਂ ਦੇ ਜਨਮ ਦਿਨਾਂ ਤੇ ਜਾ ਕੇ ਸਾਡੇ ਮੰਤਰੀ ਉਹਨਾਂ ਨੂੰ ਸਲੂਟ ਮਾਰ ਆਉਂਦੇ ਆ, ਪਰ ਉਹਨਾਂ ਦੇ ਲੋਕਾਂ ਨੂੰ ਅੱਜ ਤੰਗ ਕਰ ਰਹੇ ਆ। ਉਹ ਕਿੰਨਾਂ ਵਾਸਤੇ ਕੁਰਬਾਨ ਹੋਏ ਆ? ਉਹਨਾਂ ਨੇ ਕਿੰਨਾਂ ਵਾਸਤੇ ਸ਼ਹੀਦੀਆਂ ਪਾਈਆਂ? ਦੇਸ਼ ਦੇ ਲੋਕਾਂ ਵਾਸਤੇ। ਤੇ ਅੱਜ ਦੇਸ਼ ਦੇ ਲੋਕ ਹੀ ਆ ਜਿਹੜੇ ਅੱਜ ਉਹ ਔਖੇ ਹੋਏ ਪਏ ਆ, ਤੁਹਾਡੇ ਤੋਂ ਔਖੇ ਹੋਏ ਪਏ ਆ। ਪਹਿਲਾਂ ਅੰਗਰੇਜ਼ਾਂ ਤੋਂ ਔਖੇ ਸੀ, ਮਹਾਰਾਜਿਆਂ ਤੋਂ ਔਖੇ ਸੀ, ਰਾਜਿਆਂ ਤੋਂ ਔਖੇ ਸੀ, ਮਨੂਵਾਦੀਆਂ ਤੋਂ ਔਖੇ ਸੀ, ਅੱਜ ਤੁਹਾਡੇ ਤੋਂ ਔਖੇ ਹੋਏ ਪਏ ਆ। ਤੇ ਅੱਜ ਜਿਹੜਾ ਕੋਈ ਆਵਾਜ਼ ਚੱਕਦਾ, ਜਿਵੇਂ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ ਸੀ, ਜੇਲ੍ਹਾਂ 'ਚ ਸਿੱਟਿਆ ਜਾਂਦਾ ਸੀ, ਉਸੇ ਤਰ੍ਹਾਂ ਤੁਸੀਂ ਸਾਨੂੰ ਜੇਲ੍ਹਾਂ ਦੇ ਵਿੱਚ ਸਿੱਟਦੇ ਆ। ਤੁਸੀਂ ਸਲੂਟ ਮਾਰਨ ਜੋਗਰੇ ਨਹੀਂ, ਤੁਸੀਂ ਨੀਵੀਂ ਪਾ ਕੇ ਖੜੋ, ਤੁਸੀਂ ਮਾਫੀਆਂ ਮੰਗੋ ਉਹਨਾਂ ਦੇ ਕੋਲੋਂ ਕਿ ਸਾਨੂੰ ਮਾਫ ਕਰ ਦਿਓ, ਅਸੀਂ ਤੁਹਾਡੇ ਨਾਮ ਤੇ ਪਾਰਟੀ ਲਿਆਂਦੀ, ਸਾਨੂੰ ਮਾਫ ਕਰ ਦਿਓ। ਅੱਜ ਤੁਹਾਡੇ ਨੌਜਵਾਨ ਅਸੀਂ ਅੱਜ ਨਸ਼ਿਆਂ ਦੇ ਵਿੱਚ ਤਬਾਹ ਕਰਤੇ, ਸਾਨੂੰ ਮਾਫ ਕਰ ਦਿਓ। ਤੁਸੀਂ ਕਹੋ ਕਿ ਜਿਹੜੀਆਂ ਸਾਡੀਆਂ ਧੀਆਂ ਭੈਣਾਂ, ਤੁਸੀਂ ਜਿਹੜਾ ਕਹਿੰਦੇ ਤੁਹਾਡੇ ਰਾਜ ਦੇ ਵਿੱਚ ਚੁੰਨੀਆਂ ਸਿਰ ਤੇ ਹੁੰਦੀਆਂ ਸੀ, ਤੁਸੀਂ ਵਾਕਈ ਆਜ਼ਾਦੀ ਭਾਲਦੇ ਸੀ, ਪਰ ਅਸੀਂ ਖੁਦ ਅੱਜ ਜਿਹੜੇ ਲੋਕ ਆ ਬਿਜ਼ਨਸਮੈਨਾਂ ਦੇ ਅੰਡਰ ਕਰਕੇ ਅਸੀਂ ਅੱਜ ਉਹ ਗੁਲਾਮ ਕਰਤੇ, ਸਾਨੂੰ ਊਧਮ ਸਿੰਘ ਜੀ ਮਾਫ ਕਰ ਦਿਓ। ਤੁਸੀਂ ਮਾਫੀਆਂ ਮੰਗੋ। ਮੈਂ ਸਾਰੇ ਲੋਕਾਂ ਨੂੰ ਕਹਿਣਾ, ਮੈਂ ਵੀ ਮਾਫੀ ਮੰਗਦਾ, ਪਰ ਮੈਂ ਤਾਂ ਭਾਈ ਜਿੰਨਾ ਕੁ ਹੋ ਸਕਦਾ ਆਜ਼ਾਦ ਲੜਦਾ। ਜਿਹੜੇ ਬੰਦੇ ਆਜ਼ਾਦ ਖੜਦੇ ਆ, ਜਿਹੜੇ ਬੰਦੇ ਨੋਟਾਂ ਨੂੰ ਵੋਟਾਂ ਪਾਉਂਦੇ ਆ, ਉਹਨਾਂ ਨੂੰ ਮੈਂ ਸਲੂਟ ਕਰਦਾ ਕਿ ਵਾਕਈ ਤੁਸੀਂ ਸ਼ਹੀਦ ਊਧਮ ਸਿੰਘ ਦੀ, ਸ਼ਹੀਦ ਭਗਤ ਸਿੰਘ ਦੀ, ਬਾਬਾ ਸਾਹਿਬ ਅੰਬੇਦਕਰ ਜੀ ਦੀ, ਜੋਤੀਬਾ ਫੂਲੇ ਜੀ ਦੀ, ਤੁਸੀਂ ਉਹਨਾਂ ਦੀ ਵਾਕਈ ਉਹਨਾਂ ਦੇ ਵਿਚਾਰਾਂ ਤੇ ਚੱਲਦੇ ਆ, ਤੁਸੀਂ ਵਾਕਈ ਉਹਨਾਂ ਦੇ ਵਿਚਾਰਾਂ ਤੇ ਚੱਲਦੇ ਆ, ਤੁਸੀਂ ਉਹਨਾਂ ਲੋਕਾਂ ਦਾ ਸਾਥ ਨਹੀਂ ਦਿੰਦੇ।
ਪਰ ਅਫਸੋਸ ਦੀ ਗੱਲ ਇਹ ਆ ਕਿ ਅਸੀਂ ਮਾਫੀਆਂ ਮੰਗਣ ਜੋਗਰੇ ਆ। ਅਸੀਂ ਉਹਨਾਂ ਨੂੰ ਜਾ ਕੇ ਜਾ ਕੇ ਫੁੱਲ ਪਾਉਂਦੇ ਆ, ਹਾਰ ਪਾਉਂਦੇ ਆ, ਆਪਣੀ ਇੰਨੀ ਔਕਾਤ ਨਹੀਂ ਹੈਗੀ। ਹਾਂ, ਇਹ ਗੱਲਾਂ ਸੱਚੀਆਂ, ਜੇਕਰ ਇਹ ਕਿਸੇ ਨੂੰ ਕੌੜੀਆਂ ਲੱਗਦੀਆਂ ਭਾਈ ਉਹ ਸਾਨੂੰ ਮਾਫ ਕਰੇ। ਜਾਂ ਉਹਨਾਂ ਦੇ ਰਾਜ ਦੇ ਵਿੱਚ ਪਰ ਮੈਂ ਅੱਜ ਕਹਿਣਾ ਕਿ ਸਾਡੀਆਂ ਹੀ ਧੀਆਂ ਭੈਣਾਂ ਫਿਰ ਤੋਂ ਧੀਆਂ ਭੈਣਾਂ ਜਿਨ੍ਹਾਂ ਨੂੰ ਅਸੀਂ ਤਿੰਨ ਕਿਲੋ ਚਾਰ ਕਿਲੋਮੀਟਰ ਸਕੂਲ ਨਹੀਂ ਘੱਲਦੇ ਸੀ, ਅੱਜ ਅਸੀਂ ਉਹ ਅੰਗਰੇਜ਼ਾਂ ਦੇ ਅਸੀਂ ਉਹਨਾਂ ਦੇ ਅਧੀਨ ਕਰ ਰਹੇ ਹਾਂ। ਅੱਜ ਉਹਨਾਂ ਦੇ ਕੋਲੋਂ ਰੁਜ਼ਗਾਰ ਮੰਗਦੇ ਆ ਜਾ ਕੇ। ਸਾਡੀਆਂ ਸਰਕਾਰਾਂ ਨੀਵੀਂ ਪਾਉਣ ਜੋਗਰੀਆਂ, ਸਾਡੀਆਂ ਸਰਕਾਰਾਂ ਥਿਰ ਸਿਰ ਥੱਲੇ ਸਿੱਟਣ ਵਾਲੀਆਂ, ਜਿਨ੍ਹਾਂ ਨੇ ਸਾਡੇ ਕਹਿੰਦੇ ਏਅਰਪੋਰਟ ਸਾਰਾ ਕੁਝ ਇਹਨਾਂ ਨੇ ਤਬਾਹ ਕਰਕੇ ਰੱਖਤਾ। ਔਰ ਤੁਸੀਂ ਨੀਵੀਆਂ ਪਾ ਕੇ ਕਿਉਂ ਨਹੀਂ ਖੜਦੇ? ਤੁਸੀਂ ਉਹਨਾਂ ਨੂੰ ਜਾ ਕੇ ਸਲੂਟ ਮਾਰਨ ਵਾਲੇ ਨਹੀਂ ਗੇ, ਤੁਸੀਂ ਉਹਨਾਂ ਦੀ ਸੋਚ ਦੇ ਨਾਲ ਚੱਲਣ ਵਾਲੇ ਨਹੀਂ ਗੇ। ਮੈਂ ਦੇਸ਼ ਦੇ ਲੋਕੋ, ਮੇਰੇ ਪੰਜਾਬ ਦੇ ਲੋਕੋ, ਜਿਸ ਦਿਨ ਸ਼ਹੀਦਾਂ ਦਾ ਦਿਨ ਆਉਂਦਾ ਉਸ ਦਿਨ ਹੀ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ, ਜਿਸ ਦਿਨ ਜਨਮ ਦਿਨ ਆਉਂਦਾ ਉਦੋਂ ਯਾਦ ਕੀਤਾ ਜਾਂਦਾ। ਪਰ ਉਦੋਂ ਬਾਅਦ ਇਹ ਖੁਦ ਜਨਰਲ ਡਾਇਰਾਂ ਵਾਲੀ ਸੋਚ ਤੇ ਆ ਜਾਂਦੇ ਆ। ਜਦੋਂ ਕੋਈ ਰਾਜੇ ਮਹਾਰਾਜਿਆਂ ਦੇ ਅੱਗੇ ਬੋਲਦਾ ਸੀ, ਨੋਟ ਕਰੋ ਗੱਲ, ਉਹਨਾਂ ਨੂੰ ਜੇਲ੍ਹਾਂ 'ਚ ਸਿੱਟਿਆ ਜਾਂਦਾ ਸੀ। ਅੰਗਰੇਜ਼ਾਂ ਦਾ ਜਿਹੜੇ ਖਿਲਾਫ ਜਾਂਦਾ ਸੀ ਅੰਗਰੇਜ਼ਾਂ ਦੀ ਸੋਚ ਦੇ, ਕਿਉਂਕਿ ਉਹ ਬਿਜ਼ਨਸਮੈਨ ਸੀ, ਲੋਕਾਂ ਨੂੰ ਲੁੱਟਣ ਆਏ ਸੀ, ਉਹਨਾਂ ਦੇ ਜਦੋਂ ਕੋਈ ਖਿਲਾਫ ਚੱਲਦਾ ਸੀ ਉਹਨਾਂ ਨੂੰ ਗੋਲੀਆਂ ਮਿਲਦੀਆਂ ਸੀ, ਉਹਨਾਂ ਨੂੰ ਜੇਲ੍ਹਾਂ ਮਿਲਦੀਆਂ ਸੀ। ਅੱਜ ਜਿਹੜਾ ਮੌਜੂਦਾ ਸਰਕਾਰਾਂ ਦੇ ਖਿਲਾਫ ਬੋਲਦਾ ਉਹਨਾਂ ਨੂੰ ਜੇਲ੍ਹਾਂ ਮਿਲਦੀਆਂ। ਫਿਰ ਤੁਸੀਂ ਇਹ ਗੱਲ ਦੱਸੋ, ਮੈਂ ਦੇਸ਼ ਦੇ ਲੋਕੋ ਤੁਹਾਨੂੰ ਕਹਿਣਾ, ਕੀ ਇਹ ਸਲੂਟ ਮਾਰਨ ਜੋਗਰੇ ਹੈਗੇ ਆ? ਕੀ ਇਹ ਹਾਰ ਪਾਉਣ ਜੋਗਰੇ ਹੈਗੇ ਆ? ਸੱਚ ਦੱਸਿਓ, ਇਹਨਾਂ ਨੂੰ ਨੀਵੀਂ ਪਾ ਕੇ ਖੜਨਾ ਚਾਹੀਦਾ। ਇਹ ਸਿਰਫ ਮਾਫੀ ਮੰਗਣ ਜੋਗਰੇ ਆ। ਇਹ ਮਾਫੀ ਮੰਗਣ। ਜਿਸ ਦਿਨ ਪ੍ਰਮਾਤਮਾ ਨੇ ਮੈਨੂੰ ਮੰਤਰੀ ਬਣਾਇਆ, ਇਹ ਸੱਚੇ ਪਾਤਸ਼ਾਹ ਨੇ ਜੇ ਸੁਣੀ, ਜੇ ਤੁਹਾਡਾ ਸਾਥ ਮਿਲਿਆ ਤਾਂ, ਬਾਕੀ ਉਹਦਾ ਮਰਜ਼ੀ ਹੁੰਦੀ ਆ, ਤੁਹਾਡੀ ਮਰਜ਼ੀ ਹੁੰਦੀ ਆ, ਜੇ ਦਾਤਾ ਨੇ ਲਿਖਿਆ ਹੋਵੇ। ਕਹਿੰਦੇ ਆ ਨਾ, ਸਾਰਿਆਂ ਨੇ ਦੁਨੀਆ ਛੱਡ ਕੇ ਜਾ ਵੜਨਾ, ਮੈਂ ਵੀ ਛੱਡ ਕੇ ਜਾ ਵੜਨਾ। ਜੇ ਛੋਟੇ ਛੋਟੇ ਕੋਈ ਬੰਦਾ ਅਰਮਾਨ ਸੋਚ ਲੂਗਾ, ਕੋਈ ਗੱਲ ਗਲਤ ਨਹੀਂ, ਤੇ ਮੈਂ ਤਾਂ ਦੋਨੇ ਹੱਥ ਜੋੜ ਕੇ ਉੱਥੇ ਮਾਫੀ ਮੰਗੂੰਗਾ ਔਰ ਫਿਰ ਸਲੂਟ ਮਾਰੂੰਗਾ। ਜੇਕਰ ਲੋਕਾਂ ਨੂੰ ਰੁਜ਼ਗਾਰ ਦੇ ਸਕਿਆ, ਜੇਕਰ ਧੀਆਂ ਭੈਣਾਂ ਨੂੰ ਬਾਹਰ ਜਾਣ ਤੋਂ ਰੋਕ ਸਕਿਆ, ਜੇਕਰ ਅਸੀਂ ਕਿਸਾਨਾਂ ਮਜ਼ਦੂਰਾਂ ਦੀ ਜਿਹੜੇ ਅੱਜ ਦਬਲੇ ਕੁਚਲੇ ਪਏ ਆ, ਚਾਹੇ ਉਹ ਐਸਸੀ, ਬੀਸੀ, ਜਨਰਲ, ਹਿੰਦੂ, ਮੁਸਲਮ, ਸਿੱਖ, ਈਸਾਈ ਹੋਣ, ਜਿਹੜੇ ਅੱਜ ਪੜ੍ਹ ਲਿਖ ਕੇ ਵੀ ਦਿਹਾੜੀਆਂ ਕਰਦੇ ਫਿਰਦੇ ਆ, ਉਹਨਾਂ ਦੇ ਬੱਚਿਆਂ ਵਾਸਤੇ, ਉਹਨਾਂ ਉਹਨਾਂ ਦੇ ਵਾਸਤੇ ਕੁਝ ਕਰ ਸਕਿਆ, ਫਿਰ ਸਲੂਟ ਮਾਰਨ ਜੋਗਰੇ ਹੈਗੇ ਆ। ਜੇ ਤੁਹਾਡੇ ਘਰਾਂ ਦੇ ਵਿੱਚੋਂ ਨਸ਼ਾ ਬੰਦ ਕਰਾ ਸਕਿਆ, ਫਿਰ ਸਲੂਟ ਮਾਰਨ ਜੋਗਰੇ ਆ। ਅੱਜ ਤੁਹਾਡੇ ਬੱਚੇ ਅੱਜ ਤੁਹਾਡੇ ਬੱਚੇ ਨਸ਼ੇ ਦੇ ਨਾਲ ਲੱਗੇ ਹੋਏ ਆ। ਅੱਜ ਤੁਹਾਡੇ ਬੱਚਿਆਂ ਨੂੰ ਨਸ਼ਾ ਲਾ ਕੇ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਤਬਾਹ ਹੋ ਰਹੀ ਆ, ਤੇ ਮੈਂ ਉੱਥੇ ਜਾ ਕੇ ਸਲੂਟ ਮਾਰਾਂ, ਮੈਂ ਸਲੂਟ ਮਾਰਨ ਜੋਗਰਾ ਨਹੀਂਗਾ। ਹੁਣ ਇਹ ਕੋਈ ਕੋਈ ਵੀ ਮੰਤਰੀ ਇਹਨਾਂ ਗੱਲਾਂ ਦਾ ਗੁੱਸਾ ਨਾ ਕਰੇ, ਕਿਉਂਕਿ ਇਹ ਸੱਚ ਆ, ਅਸੀਂ ਤੁਹਾਡੇ ਹਵਾਲੇ ਪੰਜਾਬ ਕਰ ਦਿੰਨੇ ਆ, ਅਸੀਂ ਤੁਹਾਡੇ ਹਵਾਲੇ ਹਲਕੇ ਕਰ ਦਿੰਨੇ ਆ, ਪਰ ਸੱਟਾ ਚਿੱਟਾ ਇਹ ਤੁਹਾਡੇ ਹਲਕਿਆਂ ਦੇ ਵਿੱਚ ਫੁੱਲ ਵਟਾ ਫੁੱਲ ਚੱਲਦਾ। ਤੁਸੀਂ ਰੋਕਣਾ ਹੁੰਦਾ, ਤੁਸੀਂ ਰੋਕਦੇ ਨਹੀਂਗੇ। ਕਿਉਂ ਨਹੀਂ ਰੋਕਦੇ ਤੁਹਾਡੇ ਐਮਐਲਏ? ਤੁਸੀਂ ਉੱਥੇ ਜਾ ਕੇ ਮਾਫੀਆਂ ਮੰਗਿਆ ਕਰੋ, ਤੁਹਾਨੂੰ ਸਲੂਟ ਮਾਰਨ ਦਾ ਕੋਈ ਹੱਕ ਨਹੀਂ। ਤੇ ਪੰਜਾਬ ਦੇ ਲੋਕੋ, ਮੇਰੇ ਦੇਸ਼ ਦੇ ਲੋਕੋ, ਜੇਕਰ ਮੈਂ ਗੱਲਾਂ ਗਲਤ ਕਹਿ ਗਿਆ ਵਾਂ ਮੰਤਰੀਆਂ ਨੂੰ ਜਾਂ ਲੋਕਾਂ ਨੂੰ, ਮੇਰੇ ਪਿਆਰੇ ਸੱਜਣਾ ਨੂੰ, ਉਹਨਾਂ ਕੋਲੋਂ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਫਿਰ ਸਲੂਟ ਮਾਰਿਆ ਜੇ, ਪਹਿਲਾਂ ਸਿਹਤ, ਸਿੱਖਿਆ, ਰੁਜ਼ਗਾਰ ਦਿਓ। ਤੁਹਾ ਉਹ ਜਿਹੜੇ ਕਹ ਲਓ ਨੌਜਵਾਨਾਂ ਨੂੰ ਜਾਗਰੂਕ ਕਰਦੇ ਸੀ, ਤੁਹਾਡੀਆਂ ਸਰਕਾਰਾਂ ਸ਼ਰਾਬ ਤੋਂ ਬਿਨਾਂ ਨਹੀਂ ਚੱਲਦੀਆਂ, ਇੱਥੇ ਰੇਤ ਮਾਫੀਆ ਚੱਲਦੀ ਆ, ਸੱਟੇ ਸਭ ਕੁਝ ਚੱਲਦੇ ਇੱਥੇ। ਤੁਸੀਂ ਸਲੂਟ ਮਾਰਨ ਵਾਲੇ ਨਹੀਂ, ਤੁਸੀਂ ਮਾਫੀਆਂ ਮੰਗਣ ਵਾਲੇ ਆ, ਮਾਫੀਆਂ ਮੰਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।